ਫੇਰ ਨਾਮ ਲਈਏ ਵਈ ਉਮਤ
ਦੇ ਪੀਰ
ਤੇ
ਪਦਾਰਥ ਪੈਦਾ ਹੁੰਦੇ ਨੇ, ਰੋਗੀਆਂ ਸਰੀਰ।
ਰੋਗ ਚੜਦੇ ਨੇ ਫਿਰ ਫੇਰ ਨਾਮ ਲਈਏ ਧਰਤੀ ਆ ਮਾਤਾ ਦਾ, ਗੱਲ ਠੀਕ ਹੈ ਜੀ ਤੇ
ਬਸਤੀਆਂ ਬੱਕਰਾ ਚਾਰੇ ਜਗੀਰਾਂ।
ਫੇਰ ਨਾਮ ਲਈਏ ਬਈ ਧਰਤੀ
ਆ ਮਾਤਾ ਦਾ,
ਜੀ ਤੇ ਵਸਦੀ ਫਕਰ
ਉਹ ਚਾਰੇ ਜਗੀਰਾਂ।
ਫੇਰ ਨਾਮ ਲਈਏ ਬਈ ਖਾਜੇ
ਦਰਵੇਸ਼ ਦਾ
ਲਾਉਂਦਾ ਜਿਹੜਾ
ਓਠ ਦੀਆਂ ਜਨੀਰਾਂ।
ਫੇਰ ਨਾਮ ਲਈਏ ਦੁਰਗਾ ਆਤਮ ਬਾਨੀ ਦਾ, ਗੱਲ ਠੀਕ ਹੈ ਜੀ ਦਾ ਨਾਮ ਲਈਏ
ਪਹਾੜ ਦੀਆਂ ਲਕੀਰਾਂ।
ਠੀਕ ਹੈ ਬਾਈ। ਅਰਸ਼ ਆਉਂਦਾ ਰਾਹ ਦੇ ਵਿੱਚ।
ਆ ਗਿਆ ਉਹ ਮੁੰਡਾ, ਕਹਿੰਦਾ ਘਰੇ ਆ ਗਿਆ।
ਤਾਂ ਠੀਕ ਨੇ ਲਾਡੇ ਮਾਰੀ। ਠੀਕ ਹੈ ਜੀ। ਨਹੀਂ ਨਹੀਂ, ਮੈਂ ਕਿਹਾ ਅੱਜ ਜਾ ਕੇ ਦਰਸ਼ਨ ਕਰ ਲਾਂ ਮੈਂ। ਹੋਰ ਠੀਕ ਹੈ ਬਾਪੂ? ਵਧੀਆ। ਲੱਤਾਂ ਕਿਵੇਂ? ਅੱਛਾ, ਬਸ ਨਹੀਂ, ਤੁਹਾਡਾ ਆਸ਼ੀਰਵਾਦ ਚਾਹੀਦਾ। ਕਿਆ ਬਾਤ। ਬੈਠੋ ਬੈਠੋ ਬਾਪੂ ਤੁਸੀਂ।
ਇਹ ਨਹੀਂ, ਇਹ ਹੋਰ, ਇਹ ਹੋਰ ਆਉਂਦਾ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ। ਆਉਂਦਾ ਅਰਸ਼ ਵੀ ਆਉਂਦਾ ਜੀ, ਰਸਤੇ 'ਚ ਹੀ ਆ।
ਆ ਜਾ।
ਮੈਂ ਕਰਦੇ
ਨਾਮ ਲਈਏ ਆਪਣੇ ਮਾਈ ਬਾਪ ਦਾ।
ਹੋਰ
ਪਾਲੀ ਨੇ ਆਉਣਾ ਸੀਗਾ, ਪਾਲੀ ਹੈ, ਪਾਲੀ ਦਾ ਕਵੀਸ਼ਰੀ ਕਵੀਸ਼ਰੀ ਦੇ ਵਿੱਚ ਉਹ ਲੱਗੀ ਹੋਈ ਆ ਡਿਊਟੀ ਕਿਤੇ।
ਲੇਲਾ ਖਿੱਚਣੇ। ਅੱਛਾ। ਅੱਛਾ।
ਹਾਂ, ਜੱਜਮੈਂਟ ਤੇ।
ਅੱਜ ਆ ਜਾਂਦਾ, ਵਧੀਆ ਸੀ।
ਭੈਣੀ ਬੜਿੰਗਾ ਕੀ ਹੈ।
ਅੱਛਾ, ਭੈਣੀ ਵੜਿੰਗਾ। ਆਹੋ, ਉੱਥੇ ਕੋਈ ਕਰਾਉਂਦੇ ਹੋਣਗੇ ਕੋਈ ਸ਼੍ਰੀ ਮੁਕਾਬਲਾ।
ਹਾਂ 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 ਹਾਂ। ਹੋਰ ਵਧੀਆ?
ਹਾਂ ਹਾਂ।
ਮੈਂ ਕਿਹਾ ਚੱਲ ਮਾਰੇ ਇਹ ਗੇੜਾ।
ਨਹੀਂ ਨਹੀਂ, ਵਧੀਆ।
ਮੇਰਾ ਪਿੰਡ ਲਵੇ ਹੀ ਹੈ।
ਅੱਛਾ ਅੱਛਾ। ਉਹ ਤਾਂ ਹੀ ਜੋਤੀ ਦੱਸਦਾ ਹੁੰਦਾ।
ਤੁਰਮਰੀ। ਹਾਂ ਹਾਂ ਹਾਂ।
ਧੰਨਾ ਕਿੱਧਰ ਲੰਘ ਗਿਆ?
ਹੈ,
ਧੰਨਾ, ਧੰਨਾ ਕਿੱਧਰ ਲੰਘ ਗਿਆ ਮੈਂ?
ਪਾਣੀ ਪੂਣੀ ਪੀਣ ਚਲਿਆ। ਮੈਂ ਪੁੱਛਿਆ ਉਹਨੂੰ, ਉਮਰ ਪਚਾਨਵੇਂ ਹੈ।
ਹੋਰ ਹੋਰ।
ਹਾਂ, ਵਾਹ ਕਿਆ ਬਾਤ ਹੈ।
ਹੋਰ।
ਆਪਾਂ ਤੁਸੀਂ ਜਦੋਂ ਵਿਹਲੇ ਹੋਏ ਥੋੜਾ ਜਿਹਾ ਨਾ, ਦੋ ਮਿੰਟ ਉਹਦੇ ਨਾਲ ਗੱਲ ਕਰਿਓ, ਮੈਂ ਰਿਕਾਰਡ ਕਰੂੰਗਾ।
ਅੱਛਾ।
ਹਾਂ, ਠੀਕ ਹੈ ਨਾ?
ਹਾਂ, ਬਿਲਕੁਲ।
ਹਾਂ ਹਾਂ, ਜ਼ਰੂਰੀ ਆ।
ਉਹ ਜ਼ਰੂਰੀ ਆ।
ਮੈਂ ਬੈਠ ਕੇ ਨਾ ਬਾਅਦ ਦੇ ਵਿੱਚ ਆਪਾਂ ਕਰਦੇ ਹਾਂ ਦਸ ਮਿੰਟ।
ਹਾਂ ਹਾਂ ਹਾਂ।
ਨਹੀਂ ਆ ਰਹੀ
ਬਹੁਤ ਤਕੜੀ ਸਕੇਲ ਹੈ ਇਹਨਾਂ ਦੀ ਅੰਕਲ ਜੀ, ਬਹੁਤ ਤਕੜੀ ਸਕੇਲ ਆ, ਬਹੁਤ ਤਕੜੀ ਸਕੇਲ ਆ।
ਹੈ? ਅੱਛਾ, ਹਾਂ।
ਆਹ ਦੇਖੋ, ਗ੍ਰਾਫ ਵੀ ਵਾਟਰ ਉੱਤੇ ਜਾ ਰਿਹਾ।
ਕੈਨਨ ਆ ਕਿਹੜਾ ਇਹ?
ਕੈਨਨ
ਕਿਹੜਾ ਨੰਬਰ ਆ?
ਅਠਾਰਾਂ ਅਠਾਰਾਂ ਸੌ ਪਚਵੰਜਾ ਜੀ।
ਨਹੀਂ ਨਹੀਂ, ਸੱਤ ਸੌ।
ਰੇਵਲ ਟੀ ਸੱਤ।
ਅੱਛਾ, ਇਹਦੇ ਨਾਲ ਦੇ ਲੈਂਸ ਨੇ ਆਪਣੇ ਕੋਲੇ? ਇਹਦੇ ਨਾਲ ਦੇ ਲੈਂਸ ਨੇ?
ਹਾਂਜੀ,
ਇਹਦੇ ਨਾਲ ਦੇ ਲੈਂਸ ਨੇ ਨਾ ਆਪਣੇ ਕੋਲੇ?
ਇੱਕ ਪਿਆ ਆਪਣੇ ਕੋਲ।
ਇੱਕ ਪਿਆ।
ਹਾਂ, ਅਠਾਰਾਂ ਇੱਕ ਸੌ ਪੰਜ ਪਿਆ।
ਹਾਂ
ਹੈ ਹੁਣ।
ਹਾਂ, ਪਿਆ।
ਲਾ ਲਓ ਇੱਕ ਮਿੰਟ, ਇੱਧਰ ਆਓ, ਇੱਧਰ ਆਓ ਅੰਕਲ ਜੀ, ਇੱਧਰ ਪੈਨ ਕਰਨਾ ਮਾੜਾ ਕੈਮਰਾ।
ਹਾਂਜੀ, ਆ ਗਏ। ਕਿਵੇਂ ਆ? ਠੀਕ ਹੈ। ਚੱਕ ਕੇ ਲਿਆਂਦੇ ਰਫਲਾਂ।
ਅੰਕਲ ਜੀ ਵਿੱਚ ਆਉਂਗੇ, ਇੱਧਰ ਆਇਓ ਮਾੜਾ, ਵਿੱਚ ਆਉਂਗੇ।
ਹਾਂ,
ਮੈਂ ਕਿਹਾ ਵੀਰੇ ਖੜੇ ਹੋ।
ਠੀਕ ਹੈ, ਵਧੀਆ।
ਇੱਥੇ ਖੜੇ ਤੈਨੂੰ ਮੈਂ ਲੈਂਸ ਦੇਣਾ।
ਪਲ ਵਿੱਚ ਸਈਆਂ ਦੀ ਸੁਖ ਦਾ ਰਲ, ਪਲ ਵਿੱਚ
ਉਹੀ ਦੇਖਦਾ ਮੂਹਰੇ ਮੋਟਰਸਾਈਕਲ ਤੇ ਮੈਂ ਤਾਂ ਇਦਾਂ ਆ।
ਮੈਨੂੰ ਪਤਾ ਹੀ ਮੈਨੂੰ ਪਤਾ ਨਾ ਪੁੱਠਾ ਲਾਇਆ ਹੋਇਆ, ਉਧਰੋਂ ਸਟਾਰਟ ਹੋ ਗਿਆ, ਮੈਂ ਇੱਦਾਂ ਹੀ ਕੱਢਤਾ ਇਹਨੂੰ। ਉਹ ਫਿਰ ਮੈਂ ਲਿਆਂਦਾ,
ਉਹ ਤਾਂ ਮੇਲੇ ਦਾ ਜਾ ਬੜੇ ਹੋਏ।
ਬੜੇ ਤਰੀਕੇ ਨਾਲ ਲਾਉਣਾ ਪੈਂਦਾ ਪੂਰਾ।
ਪਲ ਵਿੱਚ ਚਿੜੀ ਆਈ ਮਰਦੀ, ਪਲ ਵਿੱਚ ਕਾਨੇ ਜਲਦੇ ਥਲ। ਪਲ ਵਿੱਚ ਚਿੜੀ ਤਿਹਾਈ ਮਰਦੀ ਏ, ਪਲ ਵਿੱਚ ਚਿੜੀ ਤਿਹਾਈ ਮਰਦੀ, ਪਲ ਵਿੱਚ ਕਰਦੇ ਜਲਦੇ ਥਲ। ਪਲ ਵਿੱਚ ਪੰਛੀ ਚੋਗ ਚਗੇਂਦੇ, ਪਲ ਵਿੱਚ ਨਾਨਕ ਢਾਉਂਦੇ ਘਰ।
ਆ ਮੂਹਰਿਓਂ ਲਾ ਲਾ ਢੱਕਣ।
ਨਾ ਨਾ, ਮੈਂ ਇਹਨੂੰ
ਇਹਨੂੰ ਜੋਤੀ ਨੂੰ ਪਤਾ ਨਹੀਂ, ਉਹ ਫਿਰਦਾ ਉਹ ਉਹਦੇ।
ਜੋਤੀ ਆਇਆ, ਉਹ ਫਿਰਦਾ ਉੱਥੇ।
ਮੈਂ ਤਾਂ ਉਹ ਲਾਇਆ ਹੋਇਆ ਇਹਨਾਂ ਦੇ ਮਾਈਕ। ਮੇਲੇ ਜਾਏ।
ਨਹੀਂ,
ਇੱਕ ਨੂੰ ਦੇਵੇ ਦੋ ਦੋ ਨਾਰੀਆਂ, ਇੱਕ ਨਾਲ ਵਸਦਾ ਇੱਕੋ ਇੱਕ। ਇੱਕ ਨੂੰ ਦੇਵੇ ਸੋਹਣੀਆਂ ਨਾਰੀਆਂ, ਇੱਕ ਨਾਲ ਕੱਢ ਕੇ ਬੋਲੇ।
ਇਹ ਐਤਕੀ ਨਵੇਂ ਆਏ ਆ ਨਾ।
ਇਹ ਬਲੈਤ ਖਾਂ ਦੇ ਪੋਤੇ ਆ।
ਇੱਕ ਨੂੰ ਦੇਵੇ ਸੋਹਣੀਆਂ ਨਾਰੀਆਂ, ਇੱਕ ਨਾਲ ਖੜ ਕੇ ਬੋਲੇ ਗਏ। ਹੋਵੇ ਝੜੀਆਂ ਨੀ ਸੁਣਦਾ, ਸਾਰਿਆਂ ਨੂੰ ਦੇਵੇ ਇੱਕੋ ਜਿਹੇ ਕਰ, ਸਾਰਿਆਂ ਨੂੰ ਦੇਵੇ ਇੱਕੋ ਜਿਹੇ ਕਰ। ਸਾਡਾ ਨਾਨਕੀ ਵਜੇ ਮਾਲਵੇ, ਸਾਡੀ ਜੋੜੀ ਅੰਮ੍ਰਿਤਸਰ।
ਲਾ ਫਿਰ ਹੋਰ ਮਾਈਕ ਭੱਜ ਕੇ। ਇਹ ਇਹਦੇ ਨਾਲ ਦਾ ਵੀ ਹੈ ਪਿਆ ਕੋਈ ਇਹਦਾ ਸਟੈਂਡ ਸਟੂੰਡ?
ਮੈਂ ਚੱਕਣ ਲੱਗਾ ਜੀ, ਮੈਂ ਯਾਦ ਹੀ ਨਹੀਂ ਰਿਹਾ ਮੈਨੂੰ। ਧੰਨਵਾਦ ਬਾਈ।
ਉਹਦੇ ਲਾ ਦੇ, ਲਾ ਦੇ ਇੱਧਰ। ਉਹ ਲੱਗ ਗਿਆ ਇੱਕ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਕੀ ਹਾਲ ਹੈ?
ਬਸ ਵਧੀਆ ਭਾਈ।
ਵਧੀਆ।
ਉਹ ਕਿਸੇ ਹੋਰ ਦੇ ਵੀ ਡਿਜੀਟੈਕ ਲੱਗੇ ਹੋਏ ਨੇ।
ਆਹੋ ਫਿਰ।
ਉਹ ਆਪਣਾ ਕਿਹੜਾ ਇਹਨਾਂ ਤੋਂ?
ਤਾਰ ਤਾਰ ਕੇ ਡੁੱਬਦੀ ਨੂੰ ਤਾਰ ਗਿਆ, ਵੀਰਾਂ ਦਾ ਇੱਕ ਪੰਥ ਸਜਾ ਕੇ ਹੱਥ ਵਿੱਚ ਦੇ ਤਲਵਾਰ ਗਿਆ।
ਰੁਕ ਜਾਓ, ਮਾਈਕ ਅੰਕਲ ਜੀ, ਹਜੇ ਮਾਈਕ ਨਾ ਡਾਊਨ ਹੋ ਜਾਣੇ ਨੇ।
ਹੂੰ, ਅੱਛਾ,
ਆਪਾਂ ਕੈਮਰੇ ਤੇ ਕਰ ਲੈਂਦੇ ਹਾਂ ਹੁਣ। ਮਾਈਕ ਸਾਰੇ ਡਾਊਨ ਹੋ ਜਾਣੇ ਆ।
ਵੀਰਾਂ ਦਾ ਇੱਕ ਪੰਥ ਸਜਾ ਕੇ ਹੱਥ ਵਿੱਚ ਦੇ ਤਲਵਾਰ ਗਿਆ। ਲੋਕ ਝਾੜੀ ਉਹਦਾ ਅੰਮ੍ਰਿਤ ਪੀ ਕੇ ਸ਼ੇਰਾਂ ਨੂੰ ਲਲਕਾਰ ਗਿਆ।
ਹੁਣ ਤੂੰ ਲਾ ਕੇ ਲਾਈਕ ਕਰੇਗਾ?
ਹੁਣ ਲਾ ਕੇ ਕਰ ਦਿੰਦੇ ਆ, ਮਾਈਕ ਡਾਊਨ ਹੋ ਜਾਣੇ ਆ ਫਿਰ। ਇੱਕ ਵਾਰੀ ਇੱਥੇ ਲਾ ਕੇ ਕਰ ਲੈਂਦੇ ਆ। ਚੌਦਾਂ ਲਾ ਕੇ, ਮੈਂ ਕਹਿੰਦਾ ਹੈਂਡ ਸੋਲਾਂ ਲਾ ਕੇ ਹੈਂਡੀ ਕਰ ਲੈਂਦੇ, ਸਭ ਤੋਂ ਵਧੀਆ ਹੋ ਜਾਣਾ।
ਫਿਰ ਇਹਨੂੰ ਅੰਦਰ ਹੀ ਰੱਖਦੇ ਹੁਣ।
ਇਹਨੂੰ ਇਹ ਇੱਥੇ ਪਿਆ ਰਹਿਣ ਦੋ, ਇਹਨੂੰ ਮਿਕਸ ਹੋ ਜਾਣਾ। ਅਠਾਰਾਂ ਠੀਕ ਤਾਂ ਹੈਗਾ, ਪਰ ਨਾ ਇਹ ਥੋੜਾ ਜਿਹਾ ਘੱਟ ਉਹ ਆ। ਚੌਦਾਂ ਹੀ ਲਾ ਕੇ ਕੋਲ ਇੱਕ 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 ਥੋੜਾ ਜਿਹਾ ਅਲੱਗ ਕਰ ਦਿੰਦੇ ਆ ਨਾ।
ਤਾਂ ਬਹੁਤ ਲੰਬਾ ਚੱਲਣਾ ਕੰਮ ਇਹ।
ਉਹਦਾ ਭਾਈ ਆ ਜੋਤੀ ਦੇ ਨਹੀਂ ਮੁੰਡੇ ਆ ਚਾਨਣੀ ਦੇ ਬੱਕਰੀਆਂ ਦਾ ਇਹਨਾਂ ਦੇ ਧੁੱਪ ਤੋਂ ਹੈ।